ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੀ ਇੱਕ ਮੀਟਿੰਗ fatehgarhsahib ਵਿਖੇ ਹੋਈ, ਜਿਸ ਵਿੱਚ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਵੀ ਪਹੁੰਚੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਯੂਥ ਕਨਵੀਨਰ ਗੁਰਜਿੰਦਰ ਸਿੰਘ ਅਤੇ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਨੇ ਕਿਹਾ ਕਿ ਅੱਜ ਦੀ ਮੀਟਿੰਗ ਵਿੱਚ ਤਿੰਨ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੀ ਉਹਨਾਂ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਪਣੀਆਂ ਸਜ਼ਾਵਾਂ ਕੱਟ ਚੁੱਕਿਆਂ ਪੂਰੀਆਂ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ punjab ਸਰਕਾਰ ਦੇ ਵੱਲੋਂ punjab ਭਰ ਦੇ ਵਿੱਚ ਲੈਂਡ ਪੂਲਿੰਗ ਐਕਟ ਅਧੀਨ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਸ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਉੱਥੇ ਹੀ ਜੋ ਕੇਂਦਰ ਸਰਕਾਰ ਅਮਰੀਕਾ ਨਾਲ ਵਪਾਰਕ ਸਮਝੌਤਾ ਕਰ ਰਹੀ ਹੈ, ਉਹ ਉਹਨਾਂ ਦੇ ਹੱਕ ਦੇ ਵਿੱਚ ਬਿਲਕੁਲ ਵੀ ਨਹੀਂ ਹੈ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਅੱਜ ਜ਼ਿਲ੍ਹਾ fatehgarhsahib ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਲੈਵਲ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਉਚੇਚੇ ਤੌਰ ਤੇ ਸਰਦਾਰ ਜਸਵੀਰ ਸਿੰਘ ਸਿੱਧੂਪੁਰ ਜੀ ਪਹੁੰਚੇ, ਨਾਲ ਸਾਡੇ ਗੁਰਮੀਤ ਸਿੰਘ ਰੁੜਕੀ ਜ਼ਿਲ੍ਹਾ ਪ੍ਰਧਾਨ, ਗੁਰਜੀਤ ਸਿੰਘ ਬਜੀਦਪੁਰ ਜਨਰਲ ਸਕੱਤਰ ਤੇ ਵੱਖ-ਵੱਖ ਸਾਡੇ ਬਲਾਕ ਆਗੂ ਉਹ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ। ਕੀ ਏਜੰਡਾ ਕੀ ਸੀ? ਅੱਜ ਦੇ ਜਿਹੜੇ ਸਾਡੇ ਪ੍ਰਮੁੱਖ ਏਜੰਡੇ ਸੀਗੇ, ਇੱਕ ਜੋ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਉਸ ਦੇ ਸੰਬੰਧ ਦੇ ਵਿੱਚ ਜਿਹੜੇ ਪ੍ਰੋਗਰਾਮ ਆ ਰਹੇ ਨੇ ਉਹਨਾਂ ਨੂੰ ਪੂਰੇ ਸਫਲ ਤਰੀਕੇ ਦੇ ਨਾਲ ਸਿਰੇ ਚੜਾਉਣਾ, ਤੇ ਦੂਜਾ ਜਿਹੜਾ ਲੈਂਡ ਪੂਲਿੰਗ ਐਕਟ ਦੇ ਤਹਿਤ ਸਾਡੇ ਕਿਸਾਨਾਂ ਦੀ ਪੂਰੇ punjab ਦੇ ਵਿੱਚ ਜ਼ਮੀਨ ਅਕਵਾਇਰ ਹੋ ਰਹੀ ਆ, ਉਹਨਾਂ ਕਿਸਾਨਾਂ ਨੂੰ ਆਪਣੇ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਲੋਕਾਂ ਦਾ ਸਾਥ ਦੇਣਾ। ਤੀਜਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਜੋ ਅਮਰੀਕਾ ਦੇ ਨਾਲ ਵਪਾਰਕ ਸਮਝੌਤਾ ਹੋ ਰਿਹਾ ਉਸ ਨੂੰ ਰੱਦ ਕਰਵਾਉਣ ਦੇ ਲਈ ਅਸੀਂ ਵਿਚਾਰ ਵਟਾਂਦਰਾ ਕੀਤੇ ਆ।
ਅਸੀਂ ਜਿਹੜੀ ਅੱਜ ਇਹ ਮੀਟਿੰਗ ਹੋਈ ਆ ਸਾਡੀ ਜ਼ਿਲ੍ਹੇ ਦੀ, ਇਹਦੇ ਵਿੱਚ ਅਸੀਂ ਸਲਾਹ ਮਸ਼ਵਰੇ ਕਰ ਰਹੇ ਹਾਂ। ਇੱਕ ਤਾਂ ਆਪਣੇ ਜਿਹੜੀਆਂ punjab ਦੇ ਵਿੱਚ ਲੈਂਡ ਪੂਲਿੰਗ ਵਾਲੀ ਬਿਮਾਰੀ, ਉਹ ਕਹੂੰਗਾ ਮੈਂ ਬਿਮਾਰੀ ਚੱਲ ਗਈ ਆ, ਉਹਨਾਂ ਕਿਸਾਨਾਂ ਦੀ ਅਸੀਂ ਜਿਨ੍ਹਾਂ ਦੇ ਵੀ ਜ਼ਮੀਨ ਇਸ ਦੇ ਵਿੱਚ ਆਊਗੀ ਉਹਨਾਂ ਨੂੰ ਸਹਿਯੋਗ ਦੇਣ ਸੰਬੰਧੀ ਮੀਟਿੰਗ ਕਰੀ ਆ। ਇੱਕ ਸਾਡੀ ਮੀਟਿੰਗ ਚੱਲਦੀ ਆ ਜਿਹੜੀ ਵਪਾਰਕ ਸਮਝੌਤੇ ਅਮਰੀਕਾ ਗੱਲ ਚੱਲਦੇ ਆ ਕਿ ਉਹਨਾਂ ਤੇ ਕੋਈ ਟੈਕਸ ਵਗੈਰਾ ਨਹੀਂ ਲਾਇਆ ਜਾਊਗਾ, ਉਹ ਐਵੇਂ ਸਾਡੇ ਭਾਰਤ ਸਰਕਾਰ ਸਵੀਕਾਰ ਕਰੀ ਜਾਂਦੀ ਆ, ਸਾਡੇ ਮੋਦੀ ਸਾਹਿਬ ਜੀ ਗੋਡੇ ਟੇਕ ਰਹੇ ਨੇ ਉਹਨਾਂ ਸਰਕਾਰ ਵੱਡੇ ਦੇਸ਼ਾਂ ਦੇ ਅੱਗੇ। ਉਹਦੇ ਬਾਰੇ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ। ਕਿਸੇ ਸਾਨੂੰ ਉਮੀਦ ਸੀ ਕਿ 8 ਤਰੀਕ ਨੂੰ ਜਾਂ ਅੱਗੇ ਪਿੱਛੇ ਕੋਈ ਸਾਡਾ ਪ੍ਰੋਗਰਾਮ ਬਣ ਸਕਦਾ, ਸਾਰੇ ਭਾਰਤ ਵੱਲੋਂ ਉੱਥੇ ਕਿਸਾਨ ਆਉਣਗੇ ਦਿੱਲੀ, ਅਸੀਂ ਉੱਥੇ ਪ੍ਰੋਗਰਾਮ ਦੇਵਾਂਗੇ ਇੱਕ ਦਿਨ ਦਾ। ਤੇ ਇੱਕ ਅਸੀਂ ਆ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜੇ ਵੀ ਸਾਡੇ ਨੌਜਵਾਨ ਕਿਸਾਨ ਬੱਚੇ ਨੇ ਜਿਹੜੇ, ਉਹ ਚਾਹੇ ਕਿਸੇ ਨੇ ਕੋਈ ਗੁਨਾਹ ਕਰਿਆ ਚਾਹੇ ਨਹੀਂ ਕਰਿਆ, ਉਹ ਆਪਣੀਆਂ ਜਿਹੜੀਆਂ ਸਰਕਾਰ ਆਪਣੇ ਕੋਰਟ ਨੇ ਉਹਨਾਂ ਨੂੰ ਜਿੰਨੀਆਂ ਵੀ ਸਜ਼ਾਵਾਂ ਦਿੱਤੀਆਂ ਸੀ, ਉਹ ਸਜ਼ਾਵਾਂ ਉਹ ਉਨੀਆਂ ਭੁਗਤ ਕੇ ਉਹ ਤੋਂ 2 ਗੁਣਾ ਕਈ 3 ਗੁਣਾ ਵਿਚਾਰੇ ਭੁਗਤ ਕੇ ਹਾਲ ਵੀ ਉਹ ਜੇਲ੍ਹਾਂ ਦੇ ਅੰਦਰ ਬੈਠੇ ਨੇ। ਅਸੀਂ ਉਹਨਾਂ ਦੀ ਰਿਹਾਈ ਵਾਸਤੇ 4 ਅਗਸਤ ਨੂੰ ਸਾਰੇ punjab ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਅਸੀਂ ਪੁਤਲੇ ਸਾੜਾਂਗੇ 4 ਅਗਸਤ ਨੂੰ। ਕਿਸੇ ਵੀ ਗੁਰੂ ਘਰ ਦੇ ਵਿੱਚ ਇਕੱਤਰ ਹੋ ਕੇ, ਜਿਹੜਾ ਵੀ ਨੇੜੇ ਦਾ ਕੋਈ ਗੁਰੂ ਘਰ ਹੋਊਗਾ ਉੱਥੋਂ ਅਸੀਂ ਚੱਲ ਕੇ ਇਹ ਪ੍ਰੋਗਰਾਮ ਕਰਾਂਗੇ ਪੁਤਲੇ ਸਾੜਨ ਦਾ। 15 ਅਗਸਤ ਨੂੰ ਅਸੀਂ ਜਿਹੜਾ ਚੰਡੀਗੜ੍ਹ ਤੇ ਮੋਹਾਲੀ ਦੇ ਆਪਣੇ ਆਪਣੇ ਇਹਦੇ ਧਰਨੇ ਚੱਲਦੇ ਨੇ, ਜਿਹੜਾ ਕੌਮੀ ਇਨਸਾਫ ਮੋਰਚਾ ਧਰਨਾ ਚੱਲਦਾ ਹੈ, 2 ਸਾਲ 5 ਮਹੀਨੇ ਦੇ ਕਰੀਬ ਇਹਨੂੰ ਹੋ ਚੁੱਕੇ ਨੇ। ਉਹਦੇ ਵਿੱਚ ਵੀ ਸਾਡੀਆਂ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਸਿੱਧੂਪੁਰ ਜਥੇਬੰਦੀ ਵੀ ਸ਼ਮੂਲੀਅਤ ਕਰੂਗੀ, ਅਸੀਂ ਉੱਥੇ ਭਾਰੀ ਇਕੱਠ ਕਰਾਂਗੇ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।